ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਪਤਾ ਲੱਗਿਆ ਗੁਰੂ ਗੋਬਿੰਦ ਰਾਏ ਪਾਤਸ਼ਾਹ ਦੇ ਅਵਤਾਰ ਦਾ ਤੇ ਘਰ ਘਰ ਘਿਓ ਦੇ ਦੀਪਕ ਜਗਾਏ, ਖੁਸ਼ੀਆਂ ਮਨਾਈਆਂ। ਕਵਿਤਾ ਦੀ ਟੇਕ ਹੈ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ। ਪ੍ਰਗਟ ਸ਼ਬਦ ਦੀ ਸਿੱਖ ਪੰਥ ਵਿੱਚ ਬੜੀ ਮਹਾਨਤਾ, ਨੋਟ ਕਰਿਓ। ਪ੍ਰਗਟ ਗੁਰੂ ਨਾਨਕ ਸਾਹਿਬ ਦੀ ਸਿਫਤ ਵਿੱਚ ਭਾਈ ਗੁਰਦਾਸ ਸਾਹਿਬ ਲਿਖਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੈ ਅੰਧੇਰ ਪਲੋਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਈ ਆਪਾਂ ਪੜ੍ਹਦੇ ਹਾਂ, ਵਾਹੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਲਈ ਆਪਾਂ ਪੜ੍ਹਦੇ ਹਾਂ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋ ਸ਼ਬਦ ਮੈਂ ਲੈ। ਤੇ ਖਾਲਸੇ ਪੰਥ ਲਈ ਪ੍ਰਗਟ ਸ਼ਬਦ ਵਰਤਿਆ ਮਹਾਰਾਜ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਹੜਾ ਪ੍ਰਗਟ ਹੁੰਦਾ ਉਹ ਸਦੀਵੀ ਰਹਿੰਦਾ, ਉਹ ਖਤਮ ਨਹੀਂ ਹੁੰਦਾ। ਤੇ ਆਓ ਜਿਵੇਂ ਕਲਗੀਆਂ ਵਾਲੇ ਪਾਤਸ਼ਾਹ ਪਟਨੇ ਦੀ ਧਰਤੀ ਤੇ ਮਹਾਰਾਜ ਨੇ ਅਵਤਾਰ ਲਿਆ, ਪ੍ਰਗਟ ਹੋਏ ਨੇ, ਉਹ ਸਮੇਂ ਦੀ ਵਾਰਤਾ ਆਪ ਸਰਵਣ ਕਰੋ ਵੀ ਕਲਗੀਧਰ ਪਾਤਸ਼ਾਹ ਨੇ ਜਿਵੇਂ ਅਵਤਾਰ ਲਿਆ ਤੇ ਜਿਵੇਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉਹ ਸਮੇਂ ਦੀ ਵਾਰਤਾ ਨੂੰ LopoWaleKavishri ਜੱਥੇ ਤੋਂ।
ਅਕਾਲ ਪੁਰਖ ਜਦ ਦੁਸ਼ਟ ਦਮਨ ਨੂੰ ਕਰਿਆ ਹੁਕਮ ਇਲਾਹੀ, ਸਤਿਗੁਰ ਤੇਗ ਬਹਾਦਰ ਦੇ ਗ੍ਰਹਿ ਆਗੇ ਸੰਤ ਸਿਪਾਹੀ।
ਹੋ ਹਰ ਗੋਬਿੰਦ ਗੁਰਾਂ ਦੇ ਪੋਤੇ ਮਾਂ ਗੁਜਰੀ ਦੇ ਜਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਪ੍ਰਗਟ ਹੁੰਦੇ ਸਾਰ ਪਾਏ ਜਦ ਚਾਨਣ ਦੇ ਚਮਕਾਰੇ, ਭਾਰਤ ਭੂਮੀ ਪਟਨੇ ਦੀ ਨੇ ਲੱਖ ਲੱਖ ਸ਼ੁਕਰ ਗੁਜ਼ਾਰੇ।
ਹੇ ਮੁਕੁੰਦ ਦੇ ਵਾਸੀ ਜਗਤ ਤਮਾਸ਼ਾ ਦੇਖਣ ਆਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਮਾਮਾ ਜੀ ਕਿਰਪਾਲ ਚੰਦ ਦੇ ਮਤੀ ਦਾਸ ਜਹ ਪਿਆਰੇ, ਕਹਿੰਦੇ ਮਤੀ ਦਾਸ ਜਹ ਪਿਆਰੇ, ਮਾਂ ਗੁਜਰੀ ਨੂੰ ਦੇਣ ਵਧਾਈਆਂ ਆ ਕੇ ਗੁਰਸਿੱਖ ਸਾਰੇ।
ਹੋ ਮਾਤਾ ਨਾਨਕੀ ਖੁਸ਼ੀਆਂ ਦੇ ਵਿੱਚ ਫੁੱਲੇ ਨਹੀਂ ਸਮਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਭੀਖਣ ਸ਼ਾਹ ਨੂੰ ਕੁਦਰਤ ਵੱਲੋਂ ਹੋਇਆ ਰਮਜ ਇਸ਼ਾਰਾ, ਅਰਸ਼ਾਂ ਦੇ ਵਿੱਚ ਖਿੰਡੀ ਰੋਸ਼ਨੀ, ਚਮਕਿਆ ਦਿਸੇ ਸਿਤਾਰਾ।
ਹੋ ਪੂਰਬ ਦੇ ਵੱਲ ਸੀਸ ਨਿਵਾ ਕੇ ਕਰੀ ਨਮਾਜ਼ ਅਦਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਗੁਰ ਖੰਜਰ ਪੁਰਿਆਣ ਗੁਰਾਂ ਨੂੰ ਪਹੁੰਚੀ ਜਦੋਂ ਵਧਾਈ, ਪਰਨਪਾਲ ਤੇ ਰਾਮ ਰਾਜਿਆਂ ਰਲ ਮਿਲ ਖੁਸ਼ੀ ਮਨਾਈ।
ਹੋ ਤੋਪਾਂ ਤੇ ਜਮੂਰੇ ਦਾਗੇ ਛਦਿਆਂ ਨੇ ਵਜਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਵਿੱਚ ਪੰਜਾਬ ਜਦ ਖਬਰ ਖੁਸ਼ੀ ਦੀ ਖੁਸ਼ੀਆਂ ਲੈ ਕੇ ਆਈ, ਕੋਨੇ ਕੋਨੇ ਦੇ ਵਿੱਚ ਜਾਪੇ ਲਹਿਰ ਖੁਸ਼ੀ ਦੀ ਛਾਈ।
ਹੋ ਸਭ ਲੋਕਾਂ ਨੇ ਕਰੀ ਰੋਸ਼ਨੀ, ਘਰ ਘਰ ਦੀਪ ਜਗਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਮਿਲ ਕੇ ਜਦੋਂ ਪੈਗਾਮ ਖੁਸ਼ੀ ਦੇ, ਕਰ ਲਈ ਖੂਬ ਤਿਆਰੀ, ਕਹਿੰਦੇ ਕਰ ਲਈ ਖੂਬ ਤਿਆਰੀ। PatnaSahib ਆਉਣ ਲਈ ਸੀ ਤੁਰ ਪਈ ਸੰਗਤ ਸਾਰੀ।
ਹੋ ਅਰਪਣ ਕਰਨ ਕੀਮਤੀ ਵਸਤਾਂ ਆਣ ਗੁਰਾਂ ਪਰਥਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਹੋ ਦੋਹੀ ਥਾਈਂ ਦਰ ਦੇ ਉੱਤੇ ਜਿੰਨੇ ਜਾਚਕ ਆਉਂਦੇ, ਦਰਸ਼ਨ ਕਰਕੇ ਦੇਣ ਵਧਾਈਆਂ, ਖੂਬ ਬਰਾਤਾਂ ਪਾਉਂਦੇ।
ਹੋ ਬਸਤਰ ਭੂਸ਼ਣ ਤੇ ਮਠਿਆਈਆਂ ਸਭਨਾਂ ਨੂੰ ਵਰਤਾਏ, ਪਟਨੇ ਦੇ ਵਿੱਚ ਪ੍ਰਗਟ ਹੋਏ ਸ੍ਰੀ ਗੁਰੂ ਗੋਬਿੰਦ ਰਾਏ।
ਓ ਪ੍ਰੀਤ ਅਤੇ ਜਗਦੀਪ ਦੇਵ ਦੇ, ਪ੍ਰੀਤ ਅਤੇ ਜਗਦੀਪ ਦੇਵ ਦੇ ਸੰਗਤ ਤਾਈਂ ਵਧਾਈਆਂ। ਲਾਡੀ ਆਖੇ ਲੋਕੋ ਵਿੱਚ ਵੀ ਹੋਈਆਂ ਨੇ ਰੁਸ਼ਨਾਈਆਂ।
ਹੋ ਅੱਜ ਦੇ ਦਿਨ ਦਰਬਾਰ ਸਤਿਗੁਰੂ ਮਾਤ ਲੋਕ ਤੇ ਆਏ,
ਪਟਨੇ ਦੇ ਵਿੱਚ ਪ੍ਰਗਟ ਹੋਏ ਸ਼੍ਰੀ ਗੁਰੂ ਗੋਬਿੰਦ ਰਾਏ। ਪਟਨੇ ਦੇ ਵਿੱਚ ਪ੍ਰਗਟ ਹੋਏ ਸ਼੍ਰੀ ਗੁਰੂ ਗੋਬਿੰਦ ਰਾਏ।